ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੱਕ ਦੋ ਸੌ ਉਨਤਾਲੀ ਸਾਲ ਦਾ ਸਮਾਂ ਬਣਦਾ ਹੈ। ਗੁਰੂ ਸਾਹਿਬਾਨਾਂ ਤੇ ਗੁਰੂ ਸਿੱਖਾਂ ਦੀਆਂ ਘਾਲਨਾਵਾਂ ਅਤੇ ਕੁਰਬਾਨੀਆਂ ਨਾਲ ਭਰਪੂਰ ਇੰਨਾ ਲੰਮਾ ਸਮਾਂ ਸਿਰਫ ਇਸ ਲਈ ਲੱਗਿਆ ਕਿ ਸਾਰੀ ਮਨੁੱਖਤਾ ਨੂੰ ਇੱਕ ਲਾਸਾਨੀ ਤੇ ਮੁਕੰਮਲ ਧਰਮ ਸਿੱਖ ਧਰਮ ਦੇ ਰੂਪ ਵਿੱਚ ਦਿੱਤਾ ਜਾ ਸਕੇ। ਸਾਰੀ ਮਨੁੱਖਤਾ ਤੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਿੱਖਿਆ ਅਤੇ ਵਿਚਾਰਧਾਰਾ ਪਹੁੰਚਾਉਣ ਦਾ ਫਰਜ਼ ਤਾਂ ਸਿੱਖ ਕੌਮ ਦਾ ਬਣਦਾ ਸੀ, ਲੇਕਿਨ ਅਸੀਂ ਤਾਂ ਇਸ ਦਾ ਸੰਦੇਸ਼ ਲਗਭਗ ਦੋ ਕਰੋੜ ਸਿੱਖਾਂ ਤੱਕ ਵੀ ਸਹੀ ਢੰਗ ਨਾਲ ਨਹੀਂ ਪਹੁੰਚਾ ਸਕੇ। ਇਸ ਦਾ ਵੱਡਾ ਕਾਰਨ ਇਹ ਹੈ ਕਿ ਸਿੱਖ ਕੌਮ ਵਿੱਚ ਘੱਟ ਪੜ੍ਹੇ ਹੋਏ ਪ੍ਰਚਾਰਕ ਜਾਂ ਆਪੂ ਬਣੇ ਪ੍ਰਚਾਰਕ ਬਹੁਤਾਤ ਵਿੱਚ ਹਨ, ਜੋ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਨੂੰ ਉਸ ਢੰਗ ਨਾਲ ਮਨੁੱਖਤਾ ਨੂੰ ਨਹੀਂ ਦੱਸ ਸਕੇ ਜਿਸ ਢੰਗ ਨਾਲ ਗੁਰੂ ਸਾਹਿਬ ਦੱਸਣਾ ਚਾਹੁੰਦੇ ਹਨ।
ਸਿੱਖ ਕੌਮ ਨੇ ਆਪਣੀ ਸ਼ਰਧਾ ਨਾਲ ਸਾਰੀ ਦੁਨੀਆ ਅੰਦਰ ਤਕਰੀਬਨ ਇੱਕ ਲੱਖ ਤੋਂ ਵੱਧ ਗੁਰਦੁਆਰਿਆਂ ਦੀ ਉਸਾਰੀ ਤਾਂ ਕੀਤੀ ਹੈ, ਪਰ ਉਹਨਾਂ ਗੁਰਦੁਆਰਿਆਂ ਅੰਦਰ ਸੁਲਝੇ ਹੋਏ ਵਿਦਵਾਨ ਅਤੇ ਉੱਚੇ ਜੀਵਨ ਵਾਲੇ ਪ੍ਰਚਾਰਕ ਨਿਯੁਕਤ ਕਰਨ ਦੀ ਲੋੜ ਹੈ। ਲੇਕਿਨ ਇਸ ਤਰ੍ਹਾਂ ਦੇ ਪ੍ਰਚਾਰਕ ਤਿਆਰ ਕਰਨ ਦੇ ਕੋਈ ਵੱਡੇ ਅਦਾਰੇ ਨਹੀਂ ਬਣ ਸਕੇ, ਜਿਨ੍ਹਾਂ ਵਿੱਚੋਂ ਇੱਕ ਸਾਰ ਪ੍ਰਮਾਣਿਕ ਵਿਚਾਰ ਵਾਲੇ ਪੜ੍ਹੇ ਲਿਖੇ ਸੂਝਵਾਨ ਪ੍ਰਚਾਰਕ ਤਿਆਰ ਕਰਕੇ ਕੌਮ ਨੂੰ ਸਮਰਪਿਤ ਕੀਤੇ ਜਾਣ। ਇਹੀ ਕਾਰਨ ਹੈ ਕਿ ਸਿੱਖ ਕੌਮ ਕੋਲ ਗਿਆਨ ਦਾ ਲਾਸਾਨੀ ਖਜ਼ਾਨਾ ਹੋਣ ਦੇ ਬਾਵਜੂਦ ਸਿੱਖ ਧਰਮ ਨਾਲ ਸੰਬੰਧਿਤ ਬਹੁ ਗਿਣਤੀ ਵਹਿਮਾਂ, ਭਰਮਾਂ, ਪਖੰਡਾਂ ਤੇ ਕਰਮਕਾਂਡਾਂ ਵਿੱਚ ਫਸ ਕੇ ਠੇਡੇ ਖਾ ਰਹੀ ਹੈ ਅਤੇ ਨੌਜਵਾਨ ਪੀੜ੍ਹੀ ਧਰਮ ਪ੍ਰਤੀ ਆਪਣੇ ਫਰਜ਼ਾਂ ਤੋਂ ਅਵੇਸਲੀ ਹੋ ਕੇ ਭਟਕ ਚੁੱਕੀ ਹੈ।
Gurmat Gian Missionary College ਦੇ ਬਾਨੀ ਅਤੇ ਪਹਿਲੇ ਪ੍ਰਿੰਸੀਪਲ ਗਿਆਨੀ ਜਗਜੀਤ ਸਿੰਘ ਜੀ ਸਿੱਦਕੀ ਆਪਣੇ ਸਮੇਂ ਦੇ ਇੱਕ ਉੱਚ ਕੋਟੀ ਦੇ ਵਿਦਵਾਨ ਅਤੇ ਸੁਲਝੇ ਹੋਏ ਪ੍ਰਚਾਰਕ ਸਨ। ਉਹ ਅਕਸਰ ਇਹ ਗੱਲ ਕਹਿੰਦੇ ਸਨ ਕਿ ਸਿੱਖ ਕੌਮ ਕੋਲ ਪੜ੍ਹੇ ਲਿਖੇ ਪ੍ਰਚਾਰਕ, ਰਾਗੀ ਸਿੰਘ, ਗ੍ਰੰਥੀ ਸਿੰਘ ਅਤੇ ਵਿਦਵਾਨਾਂ ਦੀ ਬਹੁਤ ਘਾਟ ਹੈ ਅਤੇ ਇਸ ਘਾਟ ਨੂੰ ਪੂਰਿਆ ਕਰਨ ਲਈ ਕੇਵਲ ਚਿੰਤਤ ਰਹਿਣ ਨਾਲ ਗੱਲ ਨਹੀਂ ਬਣੇਗੀ।
ਉੱਨੀ ਸੌ ਛਿਆਨਵੇਂ ਚ ਆਰੰਭ ਹੋਇਆ Gurmat Gian Missionary College. ਭਾਵੇਂ ਇੱਕ ਸੁਪਨਾ ਸੀ ਗਿਆਨੀ ਜਗਜੀਤ ਸਿੰਘ ਜੀ ਸਿੱਦਕੀ ਦਾ ਕਿ ਐਸੀ ਇੱਕ ਸੰਸਥਾ ਕਾਇਮ ਕੀਤੀ ਜਾਏ ਜਿਹਦੇ ਵਿੱਚ ਅਸੀਂ ਪ੍ਰਚਾਰਕ ਤਿਆਰ ਕਰੀਏ। ਨਾਲ ਨਾਲ ਜਿਹੜੀਆਂ ਜਿਹੜੀਆਂ ਲੋੜਾਂ ਸਾਨੂੰ ਮਹਿਸੂਸ ਹੋਈਆਂ ਕੌਮ ਨੂੰ ਅੱਗੇ ਲੈ ਕੇ ਜਾਣ ਦੀਆਂ, ਗੁਰੂ ਨਾਨਕ ਸਾਹਿਬ ਦੇ ਮਿਸ਼ਨ ਨੂੰ ਅੱਗੇ ਲੈ ਕੇ ਜਾਣ ਦੀਆਂ, ਤਾਂ ਉਹਦੇ ਨਾਲ ਨਾਲ ਹੋਰ ਵੀ ਕਈ ਪ੍ਰੋਜੈਕਟ ਜਿਹੜੇ ਸ਼ੁਰੂ ਹੋਏ।
ਉਹਨਾਂ ਵਿੱਚ ਬਹੁਤਾ ਜਿਹੜਾ ਅਸੀਂ ਜ਼ੋਰ ਦਿੱਤਾ ਗਿਆ, ਉਹ ਇਸ ਗੱਲ ਤੇ ਦਿੱਤਾ ਗਿਆ ਕਿਉਂਕਿ ਅੱਜ ਸਾਡੀ ਕੌਮ ਦੇ ਜਿਹੜੇ ਬੱਚੇ ਨੇ, ਜਿਹੜੇ ਨੌਜਵਾਨ ਨੇ, ਉਹ ਜਿਹੜੀ ਇਸ ਵੇਲੇ ਸਮਾਜ ਵਿੱਚ ਪਤਿਤਪੁਣੇ ਦੀ ਤੇ ਨਸ਼ਿਆਂ ਦੀ ਜਿਹੜੀ ਹਨੇਰੀ ਵਗ ਰਹੀ ਏ, ਸਾਡੇ ਬੱਚੇ ਤੇ ਨੌਜਵਾਨ ਉਸ ਹਨੇਰੀ ਵਿੱਚ ਰੁੜਦੇ ਜਾ ਰਹੇ ਨੇ। ਅਸੀਂ ਇਸ ਗੱਲ ਨੂੰ ਆਪਣਾ ਫੋਕਸ ਕੀਤਾ ਕਿ ਆਪਾਂ ਉਹਨਾਂ ਬੱਚਿਆਂ ਨੂੰ ਕਿਸੇ ਨਾ ਕਿਸੇ ਤਰੀਕੇ ਗੁਰਮਤਿ ਨਾਲ ਜੋੜ ਕੇ, ਗੁਰਬਾਣੀ ਨਾਲ ਜੋੜ ਕੇ ਤੇ ਵਾਪਸ ਲਿਆਂਦਾ ਜਾਏ।
ਇਸ ਟਰਸਟ ਨੇ ਉੱਨੀ ਸੌ ਛਿਆਨਵੇਂ ਵਿੱਚ ਹੀ ਦਸ ਕੁ ਵਿਦਿਆਰਥੀਆਂ ਨਾਲ ਕੁਝ ਕੁ ਕਮਰਿਆਂ ਦੀ ਉਸਾਰੀ ਕਰਕੇ Gurmat Gian Missionary College ਦੇ ਪਹਿਲੇ ਬੈਚ ਦੀ ਆਰੰਭਤਾ ਕੀਤੀ। ਇਸ ਸਮੇਂ College ਵਿੱਚ ਵਿੱਦਿਆ ਪ੍ਰਾਪਤ ਕਰ ਰਹੇ ਵਿਦਿਆਰਥੀਆਂ ਦੀ ਗਿਣਤੀ ਲਗਭਗ ਇੱਕ ਸੌ ਪੱਚੀ ਹੈ। ਇਸ College ਵਿਖੇ ਪ੍ਰਿੰਸੀਪਲ ਸਾਹਿਬ, ਬਹੁਤ ਹੀ ਕਾਬਿਲ ਪ੍ਰੋਫੈਸਰ ਸਾਹਿਬਾਨ ਅਤੇ ਬਾਕੀ ਸਟਾਫ ਦੀ ਇੱਕ ਸੂਝਵਾਨ ਅਤੇ ਸਮਰਪਿਤ ਟੀਮ ਕੰਮ ਕਰ ਰਹੀ ਹੈ। ਕੰਵਰ ਮਹਿੰਦਰ ਪ੍ਰਤਾਪ ਸਿੰਘ ਜੀ ਡਾਇਰੈਕਟਰ ਦੀ ਸੇਵਾ ਨਿਭਾ ਰਹੇ ਹਨ।
ਲੇਟ ਫਿਫਟੀਜ਼ ਵਿੱਚ Missionary ਮੂਵਮੈਂਟ ਦਾ ਆਰੰਭ ਕੀਤਾ ਗਿਆ, ਜਿਸ ਨੇ ਕਈ ਪਲਾਂਘਾਂ ਪੁੱਟਦੇ ਪੁੱਟਦੇ ਕਈ Missionary College ਖੋਲ੍ਹੇ। ਉਹਨਾਂ ਵਿੱਚੋਂ ਇੱਕ ਕਾਲਜ Gurmat Gian Missionary College ਵੀ ਹੋਂਦ ਵਿੱਚ ਆਇਆ।
ਇਹ College Ludhiana ਸ਼ਹਿਰ ਦੇ ਬੱਸ ਸਟੈਂਡ ਤੋਂ ਤਕਰੀਬਨ ਚਾਰ ਕੁ ਕਿਲੋਮੀਟਰ ਦੀ ਦੂਰੀ ਤੇ ਨਹਿਰ ਦੇ ਨੇੜੇ ਪੰਜਾਬੀ ਬਾਗ਼ ਜਵੱਦੀ ਵਿਖੇ ਸਥਿਤ ਹੈ। ਇਸ College ਵਿੱਚ ਬਾਰ੍ਹਵੀਂ ਜਾਂ ਗ੍ਰੈਜੂਏਸ਼ਨ ਕਰ ਚੁੱਕੇ ਨੌਜਵਾਨਾਂ ਨੂੰ ਤਿੰਨ ਸਾਲਾ ਡਿਪਲੋਮਾ ਇਨ Gurmat ਸਟੱਡੀਜ਼ ਕਰਵਾਇਆ ਜਾਂਦਾ ਹੈ, ਜਿਸ ਵਿੱਚ ਸਿੱਖ ਇਤਿਹਾਸ, Gurmat ਫਿਲਾਸਫੀ, ਗੁਰਬਾਣੀ ਦੀ ਸੰਥਿਆ, ਤੁਲਨਾਤਮਕ ਅਧਿਐਨ ਤੇ ਕੀਰਤਨ ਸਿਖਲਾਈ ਆਦਿ ਦੇ ਕੇ ਚੰਗੇ ਪ੍ਰਚਾਰਕ ਤਿਆਰ ਕੀਤੇ ਜਾਂਦੇ ਹਨ। ਵਿਦਿਆਰਥੀ ਦੋ ਸਾਲ College ਵਿੱਚ ਰਹਿ ਕੇ ਪੜ੍ਹਾਈ ਕਰਦੇ ਹਨ ਅਤੇ ਬਾਅਦ ਵਿੱਚ ਇੱਕ ਸਾਲ ਫੀਲਡ ਵਿੱਚ ਪ੍ਰੈਕਟੀਕਲ ਟ੍ਰੇਨਿੰਗ ਲੈਂਦੇ ਹਨ। ਇਸ ਸਾਰੇ ਸਮੇਂ ਦੌਰਾਨ ਵਿਦਿਆਰਥੀਆਂ ਦੀਆਂ ਸਾਰੀਆਂ ਜ਼ਰੂਰਤਾਂ, ਹੋਸਟਲ ਦੀਆਂ ਸੁਵਿਧਾਵਾਂ, ਖਾਣਾ, ਕੱਪੜੇ, ਕਿਤਾਬਾਂ ਇਤਿਆਦਿਕ ਬਿਨਾਂ ਕਿਸੇ ਫੀਸ ਖਰਚ ਦੇ ਸੰਗਤਾਂ ਦੇ ਸਹਿਯੋਗ ਨਾਲ ਪੂਰੀਆਂ ਕੀਤੀਆਂ ਜਾਂਦੀਆਂ ਹਨ। ਹੁਣ ਤੱਕ ਇਸ College ਨੇ ਸੈਂਕੜੇ ਹੀ ਯੋਗ ਪੜ੍ਹੇ ਲਿਖੇ ਪ੍ਰਚਾਰਕ, ਰਾਗੀ ਸਿੰਘ, ਗ੍ਰੰਥੀ ਸਿੰਘ ਅਤੇ ਅਧਿਆਪਕ ਪੰਥ ਦੀ ਝੋਲੀ ਵਿੱਚ ਪਾਏ ਹਨ, ਜੋ ਕਿ ਦੇਸ਼ਾਂ ਵਿਦੇਸ਼ਾਂ ਵਿੱਚ ਆਪਣੀਆਂ ਵੱਡਮੁੱਲੀਆਂ ਸੇਵਾਵਾਂ ਪ੍ਰਦਾਨ ਕਰ ਰਹੇ ਹਨ। ਪ੍ਰੋਫੈਸਰ ਸੁਖਵਿੰਦਰ ਸਿੰਘ ਦਦੇਹਰ, ਪ੍ਰੋਫੈਸਰ ਸਰਬਜੀਤ ਸਿੰਘ ਧੁੰਦਾ, ਪ੍ਰੋਫੈਸਰ ਹਰਜਿੰਦਰ ਸਿੰਘ ਸਭਰਾ ਅਤੇ ਹੋਰ ਨਾਮੀ ਕਥਾਵਾਚਕ ਇਸੇ College ਦੀ ਪੈਦਾਇਸ਼ ਹਨ, ਜਿਨ੍ਹਾਂ ਨੂੰ ਸੰਗਤਾਂ ਅਕਸਰ ਗੁਰਦੁਆਰਾ ਬੰਗਲਾ ਸਾਹਿਬ ਤੋਂ ਟਾਈਮ ਟੀਵੀ ਚੈਨਲ ਰਾਹੀਂ ਸੁਣਦੀਆਂ ਹਨ।
College ਕੰਪਲੈਕਸ ਦੇ ਅੰਦਰ ਹੀ ਬਣਿਆ ਇਹ ਗੁਰਦੁਆਰਾ ਸਾਹਿਬ ਦਾ ਦਰਬਾਰ ਹਾਲ ਹੈ, ਜਿੱਥੇ ਸਵੇਰੇ ਅਤੇ ਸ਼ਾਮ ਦੇ ਦੀਵਾਨ ਸਜਦੇ ਹਨ। ਵਿਦਿਆਰਥੀਆਂ ਦੀ ਰੋਜ਼ਾਨਾ ਰੂਟੀਨ ਅੰਮ੍ਰਿਤ ਵੇਲੇ ਸਾਢੇ ਚਾਰ ਵਜੇ ਤੋਂ ਆਰੰਭ ਹੁੰਦੀ ਹੈ। ਅੰਮ੍ਰਿਤ ਵੇਲੇ ਦੇ ਸਮਾਗਮ ਵਿੱਚ ਨਿਤਨੇਮ ਤੋਂ ਬਾਅਦ Gurmat ਦੀਆਂ ਵਿਚਾਰਾਂ ਅਤੇ ਆਸਾ ਕੀ ਵਾਰ ਦਾ ਕੀਰਤਨ ਹੁੰਦਾ ਹੈ। ਸ਼ਾਮ ਦੇ ਦੀਵਾਨ ਵਿੱਚ ਕੀਰਤਨ ਅਤੇ ਰਹਿਰਾਸ ਸਾਹਿਬ ਦੇ ਪਾਠ ਉਪਰੰਤ ਇਤਿਹਾਸ ਦੀ ਕਥਾ ਹੁੰਦੀ ਹੈ।
ਸਵੇਰ ਦੇ ਨਾਸ਼ਤੇ ਤੋਂ ਉਪਰੰਤ ਨੌ ਵਜੇ ਤੋਂ ਢਾਈ ਵਜੇ ਤੱਕ ਸੱਤ ਪੀਰੀਅਡ ਲੱਗਦੇ ਹਨ।
ਵਿਦਿਆਰਥੀਆਂ ਦੀਆਂ ਗੁਰਬਾਣੀ ਸੰਥਿਆ ਦੀਆਂ ਕਲਾਸਾਂ ਵਿੱਚ ਗੁਰਬਾਣੀ ਦਾ ਸ਼ੁੱਧ ਉਚਾਰਨ ਅਤੇ ਸੰਖੇਪ ਅਰਥ ਦੱਸੇ ਜਾਂਦੇ ਹਨ। ਵਿਦਿਆਰਥੀਆਂ ਲਈ ਇਸੇ ਹੀ ਦਰਬਾਰ ਹਾਲ ਵਿੱਚ ਕੀਰਤਨ ਸਿਖਲਾਈ ਦੀਆਂ ਕਲਾਸਾਂ ਵੀ ਲੱਗਦੀਆਂ ਹਨ। ਕੀਰਤਨ ਦੀ ਸਿਖਲਾਈ ਕੋਰਸ ਦੇ ਆਰੰਭ ਵਿੱਚ ਹੀ ਸ਼ੁਰੂ ਹੋ ਜਾਂਦੀ ਹੈ। ਇਸ ਦ੍ਰਿਸ਼ ਵਿੱਚ ਵਿਦਿਆਰਥੀਆਂ ਨੂੰ ਕੀਰਤਨ ਦੀ ਸਿਖਲਾਈ ਦਿੱਤੀ ਜਾ ਰਹੀ ਹੈ। ਵਿਦਿਆਰਥੀਆਂ ਦੀ ਬਾਕੀ ਵਿਸ਼ਿਆਂ ਦੀ ਪੜ੍ਹਾਈ ਲਈ ਕਲਾਸਰੂਮ ਬਣੇ ਹੋਏ ਹਨ।
ਇਹ College ਦੀ ਲਾਇਬ੍ਰੇਰੀ ਹੈ, ਜਿੱਥੇ ਵੱਡੀ ਗਿਣਤੀ ਵਿੱਚ ਵੱਖ-ਵੱਖ ਵਿਸ਼ਿਆਂ ਤੇ ਵੱਖ-ਵੱਖ ਵਿਦਵਾਨਾਂ ਦੀਆਂ ਕਿਤਾਬਾਂ ਹਨ।
College ਵਿਖੇ ਇੱਕ ਕੰਪਿਊਟਰ ਲੈਬ ਸਥਾਪਿਤ ਕੀਤੀ ਗਈ ਹੈ, ਜਿੱਥੇ ਵਿਦਿਆਰਥੀਆਂ ਨੂੰ ਕੰਪਿਊਟਰ ਦੀ ਮੁੱਢਲੀ ਜਾਣਕਾਰੀ ਦੇ ਨਾਲ-ਨਾਲ ਈਮੇਲ, ਇੰਟਰਨੈਟ ਦੀ ਵਰਤੋਂ ਅਤੇ ਧਰਮ ਪ੍ਰਚਾਰ ਦੇ ਖੇਤਰ ਨਾਲ ਸੰਬੰਧਿਤ ਵੈਬਸਾਈਟਸ ਤੋਂ ਵੱਧ ਤੋਂ ਵੱਧ ਅਤੇ ਆਧੁਨਿਕ ਜਾਣਕਾਰੀ ਲੈਣ ਬਾਬਤ ਦੱਸਿਆ ਜਾਂਦਾ ਹੈ। ਪ੍ਰਿੰਸੀਪਲ ਸਾਹਿਬ ਦੇ ਦਫ਼ਤਰ ਵਿੱਚ ਪ੍ਰੋਫੈਸਰ ਸਾਹਿਬਾਨ ਅਤੇ ਹੋਰ ਸਟਾਫ ਮੈਂਬਰਾਂ ਨਾਲ College ਨੂੰ ਸੁਚੱਜੇ ਢੰਗ ਨਾਲ ਚਲਾਉਣ ਲਈ ਸਮੇਂ-ਸਮੇਂ ਤੇ ਮੀਟਿੰਗਾਂ ਹੁੰਦੀਆਂ ਰਹਿੰਦੀਆਂ ਹਨ।
ਮੈਂ ਬਤੌਰ ਪ੍ਰਿੰਸੀਪਲ ਜੋ ਮੈਨੂੰ ਇਹ ਸੇਵਾਵਾਂ ਪਿਛਲੇ ਕੁਝ ਸਮੇਂ ਤੋਂ ਮਿਲੀਆਂ ਨੇ, ਮੈਂ ਲੰਬੇ ਸਮੇਂ ਤੋਂ, ਭਾਵ ਇਸ College ਦੇ ਜਨਮ ਤੋਂ ਹੀ ਨਾਲ ਜੁੜਿਆ ਹੋਇਆ ਹਾਂ।
Gurmat ਗਿਆਨ ਚੈਰੀਟੇਬਲ ਟਰਸਟ ਦੇ ਟਰਸਟੀ ਵੀਰ ਹਰ ਮਹੀਨੇ ਜਾਂ ਲੋੜ ਅਨੁਸਾਰ ਆਪਸ ਵਿੱਚ ਮਿਲਦੇ ਹਨ, ਜਿੱਥੇ College ਦੀ ਉੱਨਤੀ ਲਈ ਅਤੇ College ਨਾਲ ਸੰਬੰਧਿਤ ਵੱਖ-ਵੱਖ ਮਸਲਿਆਂ ਉੱਪਰ ਵਿਚਾਰ ਕਰਦੇ ਹਨ। ਵੱਖ-ਵੱਖ ਵਿਭਾਗਾਂ ਦੀ ਦੇਖਰੇਖ ਕਰਨ ਲਈ ਕਈ ਗੁਰਸਿੱਖ ਵੀਰ ਆਪਣੀਆਂ ਨਿਸ਼ਕਾਮ ਸੇਵਾਵਾਂ College ਨੂੰ ਦੇ ਰਹੇ ਹਨ। Gurmat ਗਿਆਨ ਚੈਰੀਟੇਬਲ ਟਰਸਟ Ludhiana ਵਿਖੇ ਚੱਲ ਰਹੇ ਕੁਝ ਪ੍ਰੋਜੈਕਟਸ ਬਾਰੇ ਆਪ ਜੀ ਨੂੰ ਜਾਣੂ ਕਰਾਉਂਦੇ ਹਾਂ।
Gurmat ਪ੍ਰਚਾਰ ਲਹਿਰ ਨੂੰ ਪ੍ਰਚੰਡ ਕਰਨ ਲਈ College ਵੱਲੋਂ ਪੰਜਾਬ ਦੇ ਵੱਖ-ਵੱਖ ਇਲਾਕਿਆਂ ਅਤੇ ਖਾਸ ਕਰਕੇ ਪਿੰਡਾਂ ਵਿੱਚ ਲਗਭਗ ਪਚਵੰਜਾ Gurmat ਪ੍ਰਚਾਰ ਕੇਂਦਰ ਹਨ। ਇਹਨਾਂ ਪ੍ਰਚਾਰ ਕੇਂਦਰਾਂ ਵਿੱਚ ਇੱਕ ਜਾਂ ਦੋ ਪ੍ਰਚਾਰਕ ਵੀਰ ਪੱਕੇ ਤੌਰ ਤੇ ਰਹਿ ਕੇ ਪਿੰਡਾਂ ਵਿੱਚ ਅਤੇ ਨੇੜਲੇ ਸਕੂਲਾਂ ਵਿੱਚ Gurmat ਕਲਾਸਾਂ ਲਗਾਉਂਦੇ ਹਨ।
ਗੁਰਮਤਿ ਪ੍ਰਚਾਰ ਕੇਂਦਰ ਸ਼ਿਮਲਾਪੁਰੀ Ludhiana ਵਿਖੇ ਚੱਲ ਰਹੇ ਕੁਝ ਪ੍ਰੋਜੈਕਟਸ ਬਾਰੇ ਆਪ ਜੀ ਨੂੰ ਜਾਣੂ ਕਰਾਉਂਦੇ ਹਾਂ।
ਇੱਥੇ ਅ, ਬੱਚਿਆਂ ਦੀ ਗੁਰਮਤਿ ਕਲਾਸ ਦੀ ਐਕਟੀਵਿਟੀ ਦੇ ਨਾਲ ਨਾਲ ਅਸੀਂ ਬੱਚਿਆਂ ਦੀ ਓਵਰਆਲ ਡਿਵੈਲਪਮੈਂਟ ਲਈ ਇੱਕ ਟਿਊਟੋਰੀਅਲ ਸੈਂਟਰ ਖੋਲ੍ਹਿਆ ਹੋਇਆ। ਟਿਊਟੋਰੀਅਲ ਸੈਂਟਰ ਦੇ ਨਾਲ ਨਾਲ ਇੰਗਲਿਸ਼ ਸਪੀਕਿੰਗ ਕੋਰਸ ਅਸੀਂ ਸ਼ੁਰੂ ਕੀਤੇ, ਕਿਉਂਕਿ ਜ਼ਿਆਦਾਤਰ ਬੱਚੇ ਪੰਜਾਬੀ ਮੀਡੀਅਮ ਸਕੂਲਾਂ 'ਚ ਪੜ੍ਹ ਰਹੇ ਨੇ ਔਰ ਉਹਨਾਂ ਦਾ ਇੰਗਲਿਸ਼ ਦਾ ਲੈਵਲ ਬਿਲਕੁਲ ਨਹੀਂ ਹੈਗਾ। ਇਸ ਤੋਂ ਇਲਾਵਾ stitching centre, computer centre, homeopathic dispensary. ਬੱਚਿਆਂ ਦੀ ਜਿਹੜੀ ਕਲਾਸ ਹੈ ਗੁਰਮਤਿ ਦੀ ਕਲਾਸ, ਉਹਦੇ ਵਿੱਚ ਗੁਰਬਾਣੀ ਕੰਠ, ਸਹਿਜ ਪਾਠ ਦੀ ਸੰਥਿਆ, ਕੀਰਤਨ, ਤਬਲੇ ਦੀ ਸਿਖਲਾਈ ਦੇ ਨਾਲ ਨਾਲ ਮੋਰਲ ਵੈਲਿਊਜ਼ ਤੇ ਇੱਕ ਸਪੈਸ਼ਲ ਕਲਾਸ ਬੱਚਿਆਂ ਦੀ ਲੱਗਦੀ ਹੈ। ਇਹ ਇਹ ਸਾਰੀਆਂ ਐਕਟੀਵਿਟੀਜ਼ ਇੱਥੇ ਚੱਲ ਰਹੀਆਂ ਨੇ।
ਬੱਚਿਆਂ ਅਤੇ ਨੌਜਵਾਨਾਂ ਵਿੱਚ ਗੁਰਮਤਿ ਗਿਆਨ ਦਾ ਬੀਜ ਬੀਜਣ ਅਤੇ ਉਸ ਨੂੰ ਵਧਣ ਫੁੱਲਣ ਦਾ ਮਾਹੌਲ ਦੇਣ ਲਈ ਕਾਲਜ ਵੱਲੋਂ ਹਰ ਸਾਲ ਗੁਰਮਤਿ ਸਿਖਲਾਈ ਕੈਂਪ ਮਈ, ਜੂਨ ਅਤੇ ਜੁਲਾਈ ਮਹੀਨਿਆਂ ਵਿੱਚ ਲਗਾਏ ਜਾਂਦੇ ਹਨ। ਕਾਲਜ ਦੇ ਪ੍ਰਬੰਧਕਾਂ, ਪ੍ਰੋਫੈਸਰ ਸਾਹਿਬਾਨ ਅਤੇ ਵਿਦਿਆਰਥੀਆਂ ਦੀਆਂ ਟੀਮਾਂ ਬਣਾ ਕੇ ਪੰਜਾਬ ਅਤੇ ਹਰਿਆਣਾ ਦੇ ਵੱਖ-ਵੱਖ ਪਿੰਡਾਂ, ਕਸਬਿਆਂ ਅਤੇ ਸ਼ਹਿਰਾਂ ਵਿੱਚ ਲਗਾਏ ਜਾਂਦੇ ਹਨ।
ਕੰਚ ਤੇ ਘੜੀ ਚਮਕਾਉਣ ਵਾਲੀ ਸਾਨੂੰ ਅੱਜ ਵੀ ਜੂਝਣਾ ਦੱਸਦੇ ਨੇ। ਜਾ ਕੇ ਪੁੱਛ ਲਵੋ ਕੰਧ ਸਰਹੰਦ ਦੀ ਨੂੰ, ਵਾਲ ਚਿਣੇ ਹੋਏ ਕਿੱਦਾਂ ਹੱਸਦੇ ਨੇ।
ਪਿਓ ਦਾਦੇ ਦੀ ਕਮਾਈ ਸਿਗਰਟ ਦੇ ਕਸ਼ਾਂ ਵਿੱਚ ਉਡਾਉਣ ਵਾਲਿਆਂ ਨੂੰ ਤਰਲਾ ਈ।
ਜਪਜੀ ਸਾਹਿਬ ਬਾਣੀ ਆ, ਇਹ ਕਿਸ ਰਾਗ ਵਿੱਚ ਦਰਜ ਹੈ? ਜਪਜੀ ਸਾਹਿਬ ਦੀ ਬਾਣੀ ਕਿਸ ਰਾਗ ਵਿੱਚ ਦਰਜ ਹੈ?
ਗੁਰਮਤਿ ਗਿਆਨ ਮਿਸ਼ਨਰੀ ਕਾਲਜ ਵੱਲੋਂ ਇੱਕ ਪੱਤਰ ਵਿਹਾਰ ਭਾਵ ਕੋਰਸਪੋਂਡੈਂਸ ਕੋਰਸ ਸੰਗਤਾਂ ਅਤੇ ਖਾਸ ਕਰਕੇ ਨੌਜਵਾਨ ਪੀੜ੍ਹੀ ਨੂੰ ਗੁਰਸਿੱਖੀ ਦੀ ਮੁੱਢਲੀ ਜਾਣਕਾਰੀ ਦੇਣ ਲਈ ਤਿਆਰ ਕੀਤਾ ਗਿਆ ਹੈ।
ਇਹ ਹੈ ਕਾਲਜ ਦਾ ਮੈਗਜ਼ੀਨ ਸੈਕਸ਼ਨ, ਜਿੱਥੋਂ ਕਾਲਜ ਦੀ ਮਾਸਿਕ ਪੱਤਰਿਕਾ ਗੁਰਮਤਿ ਵਿਰਸਾ ਤਿਆਰ ਕਰਕੇ ਘਰੋਂ ਘਰੀ ਅਤੇ ਦੇਸਾਂ ਪ੍ਰਦੇਸਾਂ ਵਿੱਚ ਭੇਜੀ ਜਾਂਦੀ ਹੈ।
ਆਪ ਜੀ ਨੇ ਗੁਰੂ ਨਾਨਕ ਨਾਮਲੇਵਾ ਸਿਕਲੀਗਰ ਵਣਜਾਰੇ ਸਿੱਖਾਂ ਬਾਰੇ ਜ਼ਰੂਰ ਸੁਣਿਆ ਹੋਵੇਗਾ, ਜਿਨ੍ਹਾਂ ਦੀ ਗਿਣਤੀ ਭਾਰਤ ਵਿੱਚ ਕਈ ਕਰੋੜ ਦੱਸੀ ਜਾਂਦੀ ਹੈ। ਇਹਨਾਂ ਦੇ ਪਰਿਵਾਰਾਂ ਨੂੰ ਗੁਰਮਤਿ ਨਾਲ ਜੋੜਨ ਦੇ ਟੀਚੇ ਨਾਲ ਕਾਲਜ ਵਿਖੇ ਨਾਗਪੁਰ ਅਤੇ ਇੰਦੌਰ ਦੇ ਇਲਾਕਿਆਂ ਵਿੱਚੋਂ ਲਗਭਗ ਚਾਲੀ ਵਿਦਿਆਰਥੀ ਦੋ ਸਾਲਾਂ ਗੁਰਮਤਿ ਸਿਖਲਾਈ ਸਰਟੀਫਿਕੇਟ ਕੋਰਸ ਕਰ ਰਹੇ ਹਨ।
ਆਓ ਅਸੀਂ ਆਪ ਜੀ ਨੂੰ ਕਾਲਜ ਦੇ ਗੁਰਮਤਿ ਲਿਟਰੇਚਰ ਹਾਊਸ ਵਿੱਚ ਲੈ ਕੇ ਚੱਲਦੇ ਹਾਂ, ਜਿੱਥੇ ਇਸ ਕਾਲਜ ਦੀਆਂ ਆਪਣੀਆਂ ਪ੍ਰਕਾਸ਼ਨਾਵਾਂ ਤੋਂ ਇਲਾਵਾ ਗੁਰਮਤਿ ਸੰਬੰਧੀ ਹੋਰ ਕਿਤਾਬਾਂ, ਸੀਡੀਜ਼, ਵੀਸੀਡੀਜ਼ ਆਦਿ ਘੱਟ ਮੁੱਲ ਤੇ ਦਿੱਤੀਆਂ ਜਾਂਦੀਆਂ ਹਨ।
ਗੁਰਮਤਿ ਗਿਆਨ ਚੈਰੀਟੇਬਲ ਟਰਸਟ ਦਾ ਇੱਕ ਹੋਰ ਪ੍ਰੋਜੈਕਟ ਹੈ ਐਜੂਏਟ।
ਉਹਨਾਂ ਬੱਚਿਆਂ ਵਾਸਤੇ ਜਿਹੜੇ ਆਪਣੇ ਮਾਇਕ ਹਾਲਤ ਬਹੁਤ ਖਸਤਾ ਹੈ ਜਿਹਨਾਂ ਪਰਿਵਾਰਾਂ ਦੀ, ਉਹਨਾਂ ਦੇ ਬੱਚਿਆਂ ਵਾਸਤੇ ਕੋਈ ਨਾ ਕੋਈ ਸਹਾਇਤਾ ਦਾ ਬੰਦੋਬਸਤ ਕੀਤਾ ਜਾਵੇ। ਅ, ਅਪ੍ਰੈਲ ਦੋ ਹਜ਼ਾਰ ਚਾਰ ਤੋਂ ਇੱਕ ਐਜੂਏਟ ਵਿੰਗ ਇੱਥੇ ਸ਼ੁਰੂ ਕਰਤਾ। ਅੱਜ ਦੀ ਡੇਟ ਦੇ ਵਿੱਚ ਉਹ ਬ- ਸਾਡੇ ਕੋਲ ਬੱਚੇ ਤਕਰੀਬਨ ਪੰਜ ਸੌ ਹੋ ਗਏ ਹੋ ਗਏ ਹੋਏ ਨੇ, ਜਿਨ੍ਹਾਂ ਨੂੰ ਅਸੀਂ ਇਹ ਸਹਾਇਤਾ ਦਿੰਦੇ ਹਾਂ।
ਆਓ ਅਸੀਂ ਹੁਣ ਆਪ ਜੀ ਨੂੰ College ਦੇ ਇੱਕ ਹੋਰ ਵਿੰਗ Gurmat ਗਿਆਨ ਗਰੁੱਪ ਨਾਲ ਰੂਬਰੂ ਕਰਾਉਂਦੇ ਹਾਂ। ਬੀਬੀ ਗੁਰਪ੍ਰੀਤ ਕੌਰ ਜੀ ਦੀ ਸੁਚੱਜੀ ਅਗਵਾਈ ਹੇਠ College ਵਿਖੇ Gurmat ਸੰਗੀਤ ਅਕੈਡਮੀ ਦੀਆਂ ਕਲਾਸਾਂ ਪਿਛਲੇ ਕੁਝ ਸਾਲਾਂ ਤੋਂ ਚੱਲ ਰਹੀਆਂ ਹਨ, ਜਿਸ ਵਿੱਚ ਲਗਭਗ ਪੈਂਤੀ ਚਾਲੀ ਬੱਚੇ ਅਤੇ ਹੋਰ ਸੰਗਤਾਂ ਨਿਰਧਾਰਤ ਰਾਗਾਂ ਵਿੱਚ ਕੀਰਤਨ ਸਿੱਖਦੀਆਂ ਹਨ।
We have eight albums and ਉਸ ਤੋਂ ਬਾਅਦ ਰੀਸੈਂਟਲੀ ਹੁਣ ਰਾਗ ਰਤਨ, ਜਿਹਦੇ ਵਿੱਚ ਇਕੱਤੀ ਜੋ ਸ਼ੁੱਧ ਰਾਗ ਨੇ, ਉਸੀ ਰਾਗ ਨਿਰਧਾਰਿਤ ਰਾਗਾਂ ਵਿੱਚ ਹੀ ਸਾਰੇ ਅਸੀਂ ਸ਼ਬਦ ਇਕੱਤੀ ਸ਼ਬਦ ਕੀਤੇ ਨੇ।
ਇਹ ਹੈ College ਵਿਖੇ ਚੱਲ ਰਹੀ ਹੋਮਿਓਪੈਥਿਕ ਚੈਰੀਟੇਬਲ ਡਿਸਪੈਂਸਰੀ, ਜਿੱਥੇ ਯੋਗ ਡਾਕਟਰ ਅਤੇ ਸਟਾਫ ਦੁਆਰਾ ਮਰੀਜ਼ਾਂ ਦਾ ਇਲਾਜ ਮੁਫਤ ਕੀਤਾ ਜਾਂਦਾ ਹੈ। ਸਮੇਂ-ਸਮੇਂ ਤੇ ਮੈਡੀਕਲ ਕੈਂਪ, ਅੱਖਾਂ ਦੇ ਕੈਂਪ ਅਤੇ ਖੂਨਦਾਨ ਕੈਂਪ ਵੀ ਲਗਾਏ ਜਾਂਦੇ ਹਨ।
ਟਰਸਟ ਦਾ ਇੱਕ ਹੋਰ ਵਿੰਗ ਹੈ ਗ੍ਰੇਸ। ਗ੍ਰੇਸ ਵਿੰਗ ਦਾ ਮੁੱਖ ਉਦੇਸ਼ ਹੈ ਬੱਚਿਆਂ ਅਤੇ ਨੌਜਵਾਨਾਂ ਵਿੱਚ ਸ਼ਖਸੀਅਤ ਅਤੇ ਨੈਤਿਕ ਕਦਰਾਂ ਕੀਮਤਾਂ ਦਾ ਵਿਕਾਸ, ਅਗਲੇਰੀ ਪੜ੍ਹਾਈ ਬਾਰੇ ਜਾਣਕਾਰੀ ਦੇਣੀ ਅਤੇ ਜ਼ਿੰਦਗੀ ਦੇ ਹਰ ਪਹਿਲੂ ਨੂੰ ਸੁਚੱਜੇ ਢੰਗ ਨਾਲ ਜਿਉਂਦੇ ਹੋਏ ਸਰਬੱਤ ਦੇ ਭਲੇ ਲਈ ਕੰਮ ਕਰਨਾ। ਇਸ ਦੇ ਨਾਲ-ਨਾਲ ਘਰਾਂ ਦਾ ਸੁਚੱਜਾ ਅਤੇ ਚੰਗੇਰਾ ਮਾਹੌਲ ਕਾਇਮ ਕਰਨ ਲਈ ਇਸ ਵਿੰਗ ਵੱਲੋਂ ਸਮੇਂ-ਸਮੇਂ ਤੇ ਵੱਖ-ਵੱਖ ਵਿਸ਼ਿਆਂ ਉੱਪਰ ਸੈਮੀਨਾਰ, ਵਰਕਸ਼ਾਪ ਅਤੇ ਹਫ਼ਤਾਵਾਰੀ ਕਲਾਸਾਂ ਲੱਗਦੀਆਂ ਹਨ।
ਟਰਸਟ ਵੱਲੋਂ ਵਿਸ਼ੇਸ਼ ਉੱਦਮ ਕਰਕੇ ਆਸ-ਪਾਸ ਦੇ ਇਲਾਕਿਆਂ ਵਿੱਚ ਰੋਜ਼ਾਨਾ ਅੰਮ੍ਰਿਤ ਵੇਲੇ ਨਿਤਨੇਮ ਅਤੇ ਕੀਰਤਨ ਦੇ ਸਮਾਗਮ ਕੀਤੇ ਜਾਂਦੇ ਹਨ। ਬੱਚਿਆਂ ਦੇ ਹਫ਼ਤਾਵਾਰੀ ਸਮਾਗਮ ਵੀ ਹਰ ਸ਼ਨੀਵਾਰ ਅਤੇ ਐਤਵਾਰ ਸ਼ਾਮ ਨੂੰ ਸੰਗਤਾਂ ਦੇ ਘਰੋਂ ਘਰੀ ਕੀਤੇ ਜਾਂਦੇ ਹਨ। ਕੀਰਤਨ, ਵਿਚਾਰਾਂ, ਲੈਕਚਰ, ਕਵਿਤਾਵਾਂ, ਅਰਦਾਸ ਅਤੇ ਹੁਕਮਨਾਮਾ ਇਤਿਆਦਿਕ ਸਾਰਾ ਪ੍ਰੋਗਰਾਮ ਮੁੱਖ ਤੌਰ ਤੇ ਬੱਚਿਆਂ ਵੱਲੋਂ ਹੀ ਨਿਭਾਇਆ ਜਾਂਦਾ ਹੈ।
ਨਾ ਹੰਢਾਏ, ਵੇਈ ਰੋਗ ਨਾ ਲੱਗਈ, ਪੱਲੇ ਸਭ ਕਿਛ ਪਾਏ।
ਸਵਾ ਲੱਖ ਨਾਲ ਇੱਕ ਲੜਾ ਦਿੱਤਾ, ਗੜੀ ਚਮਕੌਰ ਦੀ ਅੱਜ ਵੀ ਦੱਸਦੀ ਏ, ਜੋੜਾ ਪੁੱਤਰਾਂ ਦਾ ਕਿਹੜੇ ਭਾਅ ਦਿੱਤਾ।
College ਦੇ ਮਲਟੀਮੀਡੀਆ ਵਿਭਾਗ ਰਾਹੀਂ College ਦੀ ਵੈਬਸਾਈਟ ਨੂੰ ਬਾਖੂਬੀ ਚਲਾਇਆ ਜਾ ਰਿਹਾ ਹੈ।
College ਬਾਰੇ ਵਧੇਰੇ ਜਾਣਕਾਰੀ ਇਸ ਵੈਬਸਾਈਟ W W W dot Gurmat Gian dot org ਤੇ ਦਿੱਤੀ ਗਈ ਹੈ।
Gurmat ਪ੍ਰਚਾਰ ਕੇਂਦਰਾਂ ਵਿੱਚ ਲੈਪਟਾਪ, ਪ੍ਰੋਜੈਕਟਰਸ ਆਦਿ ਆਧੁਨਿਕ ਇਕਵਿਪਮੈਂਟਸ ਮੁਹੱਈਆ ਕੀਤੇ ਹੋਏ ਹਨ, ਜਿਨ੍ਹਾਂ ਦੇ ਰਾਹੀਂ ਪਿੰਡਾਂ, ਸਕੂਲਾਂ ਅਤੇ ਵੱਖ-ਵੱਖ ਇਲਾਕਿਆਂ ਵਿੱਚ Gurmat ਫਿਲਮਾਂ ਦਿਖਾਈਆਂ ਜਾਂਦੀਆਂ ਹਨ।
ਸਾਡੇ ਜਿਹੜੇ ਨੌਜਵਾਨ ਬੱਚੇ ਬੱਚੀਆਂ ਨੇ, ਉਹਨਾਂ ਨੂੰ ਮਜ਼ਾਕ ਕੀਤਾ ਜਾਂਦਾ, ਉਹਨਾਂ ਤੇ ਟੌਂਟ ਕੀਤੇ ਜਾਂਦੇ ਨੇ ਜਦੋਂ ਆਪਣੇ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ 'ਚ ਪੜ੍ਹਨ ਜਾਂਦੇ ਨੇ। ਅਸੀਂ ਇੱਥੇ ਇੱਕ ਸਿੱਖ ਯੂਥ ਕਲੱਬ ਬਣਾਇਆ, ਜਿਹਦੇ ਬॉयਜ਼ ਵਿੰਗ ਤੇ ਗਰਲਜ਼ ਵਿੰਗ ਇਸ ਵੇਲੇ ਕੰਮ ਕਰਦੇ ਪਏ ਨੇ। ਉਹਨਾਂ ਵਿੱਚ ਇੱਕੋ ਭਾਵਨਾ ਭਰਨ ਦਾ ਯਤਨ ਕੀਤਾ ਗਿਆ, ਉਹ ਐਸਾ ਮਹਿਸੂਸ ਕਰਨ ਕਿ ਮੈਨੂੰ ਸਿੱਖ ਹੋਣ ਤੇ ਮਾਣ ਹੈ।
Gurmat ਗਿਆਨ ਟਰਸਟ ਦੇ ਇਸਤਰੀ ਵਿੰਗ ਵੱਲੋਂ ਸਮਾਜਿਕ ਬੁਰਾਈਆਂ ਜਿਵੇਂ ਕਿ ਭਰੂਣ ਹੱਤਿਆ, ਦਾਜ ਸਮੱਸਿਆ, ਟੁੱਟਦੇ ਪਰਿਵਾਰਕ ਸਬੰਧਾਂ ਦੇ ਖਿਲਾਫ ਅਤੇ ਵੂਮਨ ਐਮਪਾਵਰਮੈਂਟ ਦੇ ਵਿਸ਼ਿਆਂ ਤੇ ਸਮੇਂ-ਸਮੇਂ ਤੇ ਸੈਮੀਨਾਰ ਕਰਵਾਏ ਜਾਂਦੇ ਹਨ। ਟਰਸਟ ਵੱਲੋਂ College ਦੇ ਆਸ-ਪਾਸ ਦੇ ਇਲਾਕਿਆਂ ਵਿੱਚ ਰੁੱਖ ਲਗਾਏ ਗਏ ਹਨ। ਵਿਦਿਆਰਥੀਆਂ ਅਤੇ ਸੰਗਤਾਂ ਵਿੱਚ ਸਾਫ਼ ਵਾਤਾਵਰਣ ਸੰਬੰਧੀ ਜਾਗਰੂਕਤਾ ਪੈਦਾ ਕਰਨ ਲਈ ਸਮੇਂ-ਸਮੇਂ ਤੇ ਸੈਮੀਨਾਰ ਵੀ ਕਰਵਾਏ ਜਾਂਦੇ ਹਨ।
ਸੰਗਤਾਂ ਦੇ ਸਹਿਯੋਗ ਨਾਲ College ਦੇ ਨਾਲ ਹੀ ਇੱਕ ਹਜ਼ਾਰ ਗਜ ਦਾ ਪਲਾਟ ਖਰੀਦ ਕੇ ਚਾਰ ਮੰਜ਼ਲਾ ਬਿਲਡਿੰਗ ਦੀ ਉਸਾਰੀ ਸ਼ੁਰੂ ਕਰ ਦਿੱਤੀ ਗਈ ਹੈ। ਹੁਣ ਤੱਕ ਬੇਸਮੈਂਟ ਦੇ ਹਾਲ ਦੀ ਤਿਆਰੀ ਲਗਭਗ ਹੋ ਚੁੱਕੀ ਹੈ। ਇਸ ਨਵੀਂ ਬਿਲਡਿੰਗ ਵਿੱਚ ਨਵੇਂ ਕਲਾਸਰੂਮ, ਵੱਡਾ ਸੈਮੀਨਾਰ ਹਾਲ, College ਦੇ ਵੱਖ-ਵੱਖ ਦਫ਼ਤਰਾਂ ਲਈ ਕਮਰੇ, ਟੈਸਟਿੰਗ ਲੈਬੋਰੇਟਰੀ ਆਦਿ ਬਣਾਉਣ ਦਾ ਵਿਚਾਰ ਹੈ। ਇਸ ਬਿਲਡਿੰਗ ਪ੍ਰੋਜੈਕਟ ਨੂੰ ਪੂਰਾ ਕਰਨ ਲਈ ਲਗਭਗ ਦੋ ਕਰੋੜ ਰੁਪਏ ਤੋਂ ਵੱਧ ਖਰਚ ਕਰਨਾ ਬਾਕੀ ਹੈ। Gurmat ਗਿਆਨ ਚੈਰੀਟੇਬਲ ਟਰਸਟ ਵੱਲੋਂ ਸਾਲ ਦੋ ਹਜ਼ਾਰ ਗਿਆਰਾਂ ਅਤੇ ਦੋ ਹਜ਼ਾਰ ਬਾਰਾਂ ਵਿੱਚ ਤਿੰਨ ਨਵੇਂ ਪ੍ਰੋਜੈਕਟ ਸ਼ੁਰੂ ਕੀਤੇ ਗਏ, ਜਿਨ੍ਹਾਂ ਵਿੱਚ ਲੜਕੀਆਂ ਲਈ Gurmat Gian College for women, ਗਰੀਬ ਅਤੇ ਲੋੜਵੰਦ ਬੱਚਿਆਂ ਲਈ ਗ੍ਰੇਸ ਪਬਲਿਕ ਸਕੂਲ ਅਤੇ ਪਿੰਡਾਂ ਵਿੱਚ ਸਿੱਖੀ ਦੇ ਪ੍ਰਚਾਰ ਅਤੇ ਪ੍ਰਸਾਰ ਹਿੱਤ ਸਿੱਖੀ ਲਹਿਰ ਦਾ ਪ੍ਰੋਜੈਕਟ ਸ਼ੁਰੂ ਕੀਤਾ ਗਿਆ। ਜਿੱਥੇ Gurmat ਗਿਆਨ Missionary College ਨੇ ਸੰਨ ਉੱਨੀ ਸੌ ਛਿਆਨਵੇਂ ਤੋਂ ਲੈ ਕੇ ਹੁਣ ਤੱਕ ਸੈਂਕੜੇ ਪ੍ਰਚਾਰਕ ਵੀਰ ਤਿਆਰ ਕਰਕੇ ਕੌਮ ਦੀ ਝੋਲੀ ਵਿੱਚ ਪਾਏ ਹਨ, ਉੱਥੇ ਕਾਫੀ ਸਮੇਂ ਤੋਂ ਇਹ ਲੋੜ ਮਹਿਸੂਸ ਹੋ ਰਹੀ ਸੀ ਕਿ ਪ੍ਰਚਾਰਕ ਬੀਬੀਆਂ ਵੀ ਤਿਆਰ ਕੀਤੀਆਂ ਜਾਣ, ਤਾਂ ਕਿ ਉਹ ਜਿੱਥੇ ਸਿੱਖੀ ਪ੍ਰਚਾਰ ਵਿੱਚ ਆਪਣਾ ਯੋਗਦਾਨ ਪਾ ਸਕਣ, ਉੱਥੇ ਉਹ ਇੱਕ ਚੰਗੀ ਮਾਂ ਜਾਂ ਚੰਗੀ ਪਤਨੀ ਦੇ ਰੂਪ ਵਿੱਚ ਸਮਾਜ ਵਿੱਚ ਵਿਚਰ ਸਕੇ। ਇਸੇ ਟੀਚੇ ਨੂੰ ਮੁੱਖ ਰੱਖ ਕੇ ਸਾਲ ਦੋ ਹਜ਼ਾਰ ਗਿਆਰਾਂ ਵਿੱਚ ਇੱਕ ਅਲੱਗ ਕਿਰਾਏ ਦੀ ਬਿਲਡਿੰਗ ਵਿੱਚ Gurmat Gian College for women ਖੋਲ੍ਹਿਆ ਗਿਆ, ਜਿਸ ਵਿੱਚ ਇਸ ਸਮੇਂ ਲਗਭਗ ਪੰਦਰਾਂ ਲੜਕੀਆਂ ਇੱਕ ਸਾਲਾ ਕੋਰਸ ਦੇ ਅਧੀਨ Gurmat ਦੀ ਵਿੱਦਿਆ ਪ੍ਰਾਪਤ ਕਰ ਰਹੀਆਂ ਹਨ। ਆਪ ਜੀ ਇਹਨਾਂ ਤਸਵੀਰਾਂ ਵਿੱਚ College ਦੀਆਂ ਬੱਚੀਆਂ ਦੇਖ ਰਹੇ ਹੋ।
ਇਸੇ ਤਰ੍ਹਾਂ ਪਿੰਡਾਂ ਵਿੱਚ ਸਿੱਖੀ ਪ੍ਰਚਾਰ ਹਿੱਤ ਇੱਕ ਪ੍ਰੋਜੈਕਟ ਸਿੱਖੀ ਲਹਿਰ ਸ਼ੁਰੂ ਕੀਤਾ ਗਿਆ, ਜਿਸ ਦੇ ਅਧੀਨ Gurmat ਗਿਆਨ Missionary ਕਾਲਜ ਦੇ ਪ੍ਰੋਫੈਸਰ ਸਾਹਿਬਾਨ ਅਤੇ ਪ੍ਰਚਾਰਕ ਪਿੰਡਾਂ ਵਿੱਚ ਜਾ ਕੇ ਬੱਚਿਆਂ, ਨੌਜਵਾਨਾਂ ਅਤੇ ਹੋਰ ਸੰਗਤਾਂ ਦੀਆਂ ਵੱਖ-ਵੱਖ ਕਲਾਸਾਂ ਲਗਾ ਕੇ ਉਹਨਾਂ ਨੂੰ Gurmat ਸਿਧਾਂਤ ਤੋਂ ਜਾਣੂ ਕਰਾਉਂਦੇ ਹਨ ਅਤੇ ਨਸ਼ੇ, ਪਤਿਤਪੁਣਾ, ਭਰੂਣ ਹੱਤਿਆ ਆਦਿ ਤੋਂ ਦੂਰ ਰਹਿਣ ਲਈ ਪ੍ਰੇਰਦੇ ਹਨ। ਇਹਨਾਂ ਸਮਾਗਮਾਂ ਵਿੱਚ ਸੰਗਤਾਂ ਵੱਲੋਂ ਪੁੱਛੇ ਗਏ ਸਵਾਲਾਂ ਦੇ ਜਵਾਬ ਵੀ ਦਿੱਤੇ ਜਾਂਦੇ ਹਨ। ਇਹਨਾਂ ਤਸਵੀਰਾਂ ਵਿੱਚ ਆਪ ਜੀ ਸਿੱਖੀ ਲਹਿਰ ਦੇ ਪ੍ਰੋਜੈਕਟ ਅਧੀਨ ਹੋ ਰਹੇ ਸਵਾਲ ਜਵਾਬ ਅਤੇ ਹੋਰ ਤਸਵੀਰਾਂ ਵੇਖ ਰਹੇ ਹੋ। ਕੁਝ ਸੁਹਿਰਦ ਵੀਰਾਂ ਤੇ ਭੈਣਾਂ ਦੇ ਸਹਿਯੋਗ ਨਾਲ ਗਰੀਬ ਅਤੇ ਲੋੜਵੰਦ ਬੱਚਿਆਂ ਨੂੰ ਚੰਗੀ ਵਿੱਦਿਆ ਦੇਣ ਦੇ ਟੀਚੇ ਨਾਲ ਇੱਕ school Grace Public School, New Shimlapuri, Ludhiana ਵਿੱਚ ਖੋਲ੍ਹਿਆ ਗਿਆ, ਜਿਸ ਵਿੱਚ ਪੰਜਾਬੀ, ਅੰਗਰੇਜ਼ੀ ਅਤੇ ਕੰਪਿਊਟਰ ਦੀ ਪੜ੍ਹਾਈ ਦੇ ਨਾਲ-ਨਾਲ ਧਾਰਮਿਕ ਅਤੇ ਨੈਤਿਕ ਵਿੱਦਿਆ ਵੀ ਦਿੱਤੀ ਜਾਂਦੀ ਹੈ। ਬਹੁਤ ਹੀ ਘੱਟ ਫੀਸ ਲੈ ਕੇ ਚੰਗੀ ਵਿੱਦਿਆ ਦੇਣਾ ਇਸ ਸਕੂਲ ਦਾ ਮੁੱਖ ਮੰਤਵ ਹੈ। ਲਗਭਗ ਤੀਹ ਤੋਂ ਪੈਂਤੀ ਪ੍ਰਤੀਸ਼ਤ ਬੱਚਿਆਂ ਤੋਂ ਫੀਸ ਨਹੀਂ ਲਈ ਜਾਂਦੀ। ਗੁਰੂ ਪਿਆਰਿਓ, ਅੱਜ ਸਾਡੀ ਕੌਮ ਦੀ ਜੋ ਹਾਲਤ ਹੈ, ਉਹ ਕਿਸੇ ਵੀ ਪੰਥ ਦਰਦੀ ਕੋਲੋਂ ਛਿਪੀ ਨਹੀਂ। ਗੁਰਸਿੱਖ ਨੌਜਵਾਨਾਂ ਦੀ ਗਿਣਤੀ ਸ਼ਹਿਰਾਂ ਅਤੇ ਖਾਸ ਕਰਕੇ ਪਿੰਡਾਂ ਵਿੱਚ ਤੇਜ਼ੀ ਨਾਲ ਘਟਦੀ ਜਾ ਰਹੀ ਹੈ। ਗੁਰਸਿੱਖ ਪਰਿਵਾਰਾਂ ਦੇ ਬੱਚੇ ਵੀ ਪਤਿਤ ਹੋ ਰਹੇ ਹਨ ਅਤੇ ਨਸ਼ਿਆਂ ਦੀ ਮਾਰ ਹੇਠ ਆ ਰਹੇ ਹਨ। ਉੱਚੀ ਸਿੱਖਿਆ, ਪ੍ਰੋਫੈਸ਼ਨਲ ਕੋਰਸਿਸ, ਡਾਕਟਰਜ਼, ਇੰਜੀਨੀਅਰਸ ਅਤੇ ਸਿਵਲ ਸਰਵਿਸਿਜ਼ ਵੱਲ ਸਾਡੇ ਬੱਚਿਆਂ ਦਾ ਰੁਝਾਨ ਘਟ ਰਿਹਾ ਹੈ, ਲੇਕਿਨ ਬਾਹਰਲੇ ਮੁਲਕਾਂ ਵਿੱਚ ਜਾਣ ਦੀ ਦੌੜ ਤੇਜ਼ ਹੋ ਰਹੀ ਹੈ, ਭਾਵੇਂ ਉਸ ਦੇ ਲਈ ਆਪਣਾ ਸਾਬਤ ਸੂਰਤ ਸਿੱਖੀ ਸਰੂਪ ਦਾਅ ਤੇ ਕਿਉਂ ਨਾ ਲਾਉਣਾ ਪਵੇ।
ਅਸੀਂ ਆਪ ਸਾਰਿਆਂ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਜਦੋਂ ਵੀ ਕਦੇ ਲੁਧਿਆਣੇ ਵਿੱਚ ਤੁਸੀਂ ਸਮਾਂ ਕੱਢ ਕੇ ਆਓ, ਪੰਜਾਬ ਵਿੱਚ ਆਓ, ਤੇ ਜ਼ਰੂਰ ਜੇ ਹੋ ਸਕੇ ਤਾਂ Gurmat ਗਿਆਨ Missionary ਕਾਲਜ ਆ ਕੇ ਸਾਨੂੰ ਸੁਝਾਅ ਵੀ ਦਿਓ, ਆਪਣਾ ਸਹਿਯੋਗ ਵੀ ਦਿਓ ਤੇ ਹੋਰ ਜੋ ਅਸੀਂ ਕਰ ਸਕਦੇ ਹਾਂ ਉਹਦੇ ਲਈ ਆਪਾਂ ਇਕੱਠੇ ਹੋ ਕੇ ਕੰਮ ਕਰਨ ਦਾ ਯਤਨ ਕਰੀਏ।
ਆਪ ਜੀ ਸਾਰੀਆਂ ਸੰਗਤਾਂ ਨੂੰ ਇਹਨਾਂ ਸੇਵਾ ਕਾਰਜਾਂ ਵਿੱਚ ਤਨ, ਮਨ ਅਤੇ ਧਨ ਨਾਲ ਆਪਣਾ ਯੋਗਦਾਨ ਪਾਉਣ ਲਈ ਬੇਨਤੀ ਅਤੇ ਅਰਜ਼ੋਈ ਕਰਦੇ ਹਾਂ। ਵਧੇਰੇ ਜਾਣਕਾਰੀ ਲਈ ਆਪ ਜੀ ਸਾਡੀ ਵੈਬਸਾਈਟ w w w dot gurmat Gian dot org ਤੇ ਸੰਪਰਕ ਕਰ ਸਕਦੇ ਹੋ ਜਾਂ ਕਾਲਜ ਦੀ ਈਮੇਲ ਆਈਡੀ gurmatgyan at rediffmail dot com ਤੇ ਵਿਚਾਰ ਭੇਜ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।